ਲੱਗਦੀ ਨਾ ਫਿਰ ਮੈਂ ਅੰਗਰੇਜ਼ਣ। ਵਾਹ, ਵੀਡੀਓ ਬੰਦ ਕਰਨੀ ਪੈਣੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਇੱਕਦਮ ਵਧੀਆ ਆ, ਘੈਂਟ ਆ। ਤੇ ਥੋੜੇ ਕੁ ਦਿਨਾਂ ਤੋਂ ਮੈਨੂੰ ਬੁਖਾਰ ਹੋਇਆ ਸੀਗਾ ਤੇ ਉਹਦੇ ਕਰਕੇ ਮੇਰੀ ਵੌਇਸ ਚੇਂਜ ਸੀਗੀ, ਕਿਉਂਕਿ ਮੌਸਮ ਇਦਾਂ ਦਾ ਚੱਲਦਾ ਪਿਆ ਵਾ, ਜ਼ੁਕਾਮ ਬੁਖਾਰ ਤੇ ਤੁਹਾਨੂੰ ਪਤਾ ਸਾਰਿਆਂ ਨੂੰ ਹੋਇਆ ਹੀ ਪਿਆ ਆ। ਤੇ ਅੱਜ ਮੈਂ ਆਪਣੇ ਮਾਸੀ ਜੀ ਘਰੇ ਆਈ ਹੋਈ ਸੀਗੀ ਤੇ ਮਾਸੀ ਜੀ ਨੇ ਸਾਡੇ ਵਾਸਤੇ ਸਮਾਨ ਲਿਆ ਕੁਝ। ਤੇ ਚਲੋ ਫਿਰ ਤੁਹਾਨੂੰ ਦਿਖਾਈਏ ਕਿ ਕੀ ਕੀ ਲਿਆ ਅਸੀਂ। ਚਲੋ ਆਜੋ ਫਿਰ ਕਰਦੇ ਹਾਂ ਜੀ ਵੀਡੀਓ ਸਟਾਰਟ। ਤੇ ਚਲੋ ਆਜੋ ਗਾਇਸ, ਹੁਣ ਆਪਾਂ ਇਹਦਾ ਖੋਲਦੇ ਆਂ ਕੀ ਕੀ ਹੈਗਾ ਆ। ਆਪਣਾ ਚੱਕਰ ਇਹ ਆ ਕਿ ਆਪਾਂ ਨੂੰ ਥੋੜਾ ਜਿਹਾ ਨਾ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਤੇ ਇਸੇ ਕਰਕੇ ਮੈਂ ਕੋਈ ਵੀ ਚੀਜ਼ ਜਿਹੜੀ ਇਦਾਂ ਦੀ ਆ, ਮੈਂ ਖੁਦ ਪੰਗਾ ਨਹੀਂ ਲੈਂਦੀ। ਜੇ ਮੈਂ ਖੁਦ ਪੰਗਾ ਲਊਂਗੀ, ਕਿਤੇ ਖਰਾਬ ਖਰੂਬ ਆਈ ਹੋ ਗਈ ਨਾ, ਗਾਲਾਂ ਹੀ ਮੈਨੂੰ ਹੀ ਪੈਣੀਆਂ ਵਾ। ਇਹਦੇ ਚੱਕਰ 'ਚ ਮੈਂ ਤਾਂ ਇਦਾਂ ਦਾ ਕੋਈ ਪੰਗਾ ਨਹੀਂ ਲੈਂਦੀ। ਤੇ ਇਹ ਸੀਗੀ ਸੈਲਫੀ ਸਟਿੱਕ। ਚਲੋ, ਅਰੇ ਮੈਂ ਤਾਂ ਕਾਲੀ ਜਿਹੀ ਲੱਗੀ ਜਾਂਦੀ। ਚਲ ਕੋਈ ਨਹੀਂ, ਕਾਲੀ ਸਹੀ।
ਨਹੀਂ, ਇੱਕ ਵਾਰੀ ਵੇਖਾਂ, ਫਿਰ ਘੁਮਾ ਕੇ ਵੇਖ ਸਾਰੇ ਪਾਸੇ।
ਅਰੇ ਚਲੋ। ਚਲੋ ਗਾਇਸ, ਕਰਦੇ ਆਂ ਵੀਡੀਓ ਨੂੰ ਸਟਾਰਟ। ਤੇ ਇਹ ਸੀਗੀ ਸੈਲਫੀ ਸਟਿੱਕ। ਇਹ ਸਾਰਾ ਸਮਾਨ ਮੇਰੀ ਮਾਸੀ ਜੀ ਹੋਣਾਂ ਨੇ ਲਿਆਂਦਾ ਵਾ। ਮਾਸੀ ਜੀ ਨੇ ਕਿੱਥੋਂ ਲੈਣਾ? ਮਾਸੀ ਨੇ ਨਹੀਂ, ਦੀਦੀ ਨੇ ਲਿਆਂਦਾ। ਮਾਸੀ ਤੇ ਬਸ ਨਾਲ ਸਾਥ ਦੇਣ ਵਾਲੀ ਆ। ਤੇ ਇਹ ਸੀਗੀ ਸੈਲਫੀ ਸਟਿੱਕ। ਹੁਣ ਖੁੱਲਦੀ ਕਿੱਥੋਂ ਆ, ਇਹ ਤਾਂ ਆਪਾਂ ਨੂੰ ਵੀ ਨਹੀਂ ਪਤਾ, ਕਿਉਂਕਿ ਮੇਰੇ ਕੋਲ ਜਿਹੜੀ ਸੈਲਫੀ ਸਟਿੱਕ ਸੀ ਨਾ ਪਹਿਲਾਂ, ਉਹ ਟਿੱਡੀ ਜਿਹੀ ਸੀਗੀ ਤੇ ਇਹ ਤਾਂ ਕਾਫੀ ਉੱਚੀ ਸਾਰੀ ਆ। ਕਿੱਥੋਂ ਖੁੱਲਦੀ ਆ? ਆ ਦੱਸਿਓ ਮਾੜਾ ਜਿਹਾ। ਆ ਵੇਖਿਓ, ਉਹ ਤਾਂ ਦੂਰੋਂ ਸਲਾਹਾਂ ਦੇਣ ਡੇ, ਲਾਗੇ ਆ ਕੇ ਕਿਸੇ ਨੇ ਮਦਦ ਨਹੀਂ ਕੀਤੀ ਕਿ ਹਾਂ ਬਈ ਦੱਸ ਦਈਏ ਕਿ ਕਿੱਦਾਂ ਖੁੱਲਦੀ ਆ। ਇਹ ਸੀਗੀ ਸਾਡੀ ਸੈਲਫੀ ਸਟਿੱਕ, ਬਲੂਟੁੱਥ ਵਾਲੀ ਆ ਇਹ। ਹੁਣ ਇਸ ਤੋਂ ਬਾਅਦ ਪਾਵਰ ਬੈਂਕ, ਕਿਉਂਕਿ ਮੇਰੇ ਕੋਲ ਪਾਵਰ ਬੈਂਕ ਨਹੀਂ। ਤੁਸੀਂ ਸਾਰੇ ਕਹਿੰਦੇ ਰਹਿੰਦੇ ਹੈੱਡਫੋਨ, ਹੈੱਡਫੋਨ, ਲਾਮੇ ਲਾ ਤੇ ਹੈੱਡਫੋਨ ਵਾਲੇ ਵੀ, ਹੁਣ ਹੈੱਡਫੋਨ ਵੀ ਲੈ ਲਏ, ਪਾਵਰ ਬੈਂਕ ਵੀ ਲੈ ਲਿਆ। ਤੇ ਇਹ ਸੀਗਾ ਪਾਵਰ ਬੈਂਕ। ਇਹ ਸਾਡਾ ਪਾਵਰ ਬੈਂਕ। ਸੈਲਫੀ ਸਟਿੱਕ ਤੋਂ ਹੁਣ ਪਾਵਰ ਬੈਂਕ ਤੇ ਆ ਗਏ। ਤੇ ਹੁਣ ਆਪਾਂ ਆ ਗਏ ਹਾਂ ਜੀ ਮਾਈਕ ਤੇ, ਤਾਂ ਕਿ ਮੇਰੀ ਆਵਾਜ਼ ਜਿਹੜੀ ਨਾ ਤੁਹਾਡੇ ਸਿੱਧਾ ਕੰਨਾਂ 'ਚ ਵੱਜੇ। ਹੁਣ ਜਿਹੜੀ ਪਹਿਲਾਂ ਆਵਾਜ਼ ਨਹੀਂ ਨਾ ਆਉਂਦੀ, ਹੁਣ ਪੂਰੀ ਐ ਕੰਨਾਂ 'ਚ ਵੱਜੂਗੀ ਤੁਹਾਡੀ ਆਵਾਜ਼ ਸਾਰਿਆਂ ਦੇ। ਇਹ ਸਾਡਾ ਮਾਈਕ, ਇੱਕ ਵਾਰੀ ਖੋਲ੍ਹ ਕੇ ਵੀ ਵੇਖੀਏ ਨਾ, ਫਿਰ ਤੁਹਾਨੂੰ ਦੱਸਣਾ ਵੀ ਹੈਗਾ ਨਾ। ਇਹਨੂੰ ਲਾਵਾਂਗੇ ਜੀ ਆਪਾਂ ਇੰਜ ਕਰਕੇ। ਹੁਣ ਜਦੋਂ ਮੈਂ ਵੀਡੀਓ ਬਣਾਉਂਗੀ ਨਾ, ਹੁਣ ਮੈਂ ਮਾਈਕ ਨਾਲ ਬਣਾਇਆ ਕਰੂੰਗੀ, ਫਿਰ ਮੇਰੀ ਆਵਾਜ਼ ਚੰਗੀ ਭਲੀ ਆਇਆ ਕਰੂਗੀ। ਇੰਜ ਕਿੱਦਾਂ ਦਾ ਲੱਗਿਆ ਫਿਰ ਦੱਸਿਓ। ਇਹ ਦੋ ਆ, ਮਤਲਬ ਦੋ ਜਣਿਆਂ ਨੂੰ ਆਪਾਂ ਲਾ ਸਕਦੇ ਮਾਈਕ।
ਇਹ ਸਾਡੇ ਮਾਈਕ ਹੋ ਗਏ, ਇਹਨੂੰ ਹੁਣ ਪੈਕ ਕਰ ਦਈਏ ਆਪਾਂ। ਬਲੂਟੁੱਥ ਨਹੀਂ, ਏਅਰਬਡਸ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, ਮੇਰਾ ਅੰਗਰੇਜ਼ੀ 'ਚ ਥੋੜ੍ਹਾ ਜਿਹਾ ਹੱਥ ਟੈਟ ਹੈਗਾ ਵਾ। ਹੁਣ ਐ ਨਾ ਕਹਿਣ ਲੱਗ ਜਾਓ ਗਲਤ ਬੋਲਤਾ ਵਾ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਇੰਗਲਿਸ਼ 'ਚ ਔਖਾ ਜਿਹਾ ਹੀ ਆਪਣਾ। ਇਹ ਹੈਗੇ ਸਾਡੇ ਬਲੂਟੁੱਥ ਕੰਨਾਂ ਨੂੰ ਲਾਉਣ ਵਾਲੇ, ਗਾਣੇ ਸੁਣਨ ਵਾਲੇ। ਖਰਚਾ ਤੇ ਵਾਧੂ ਕੀਤਾ ਆ ਭੈਣ। ਇਹ ਏਅਰਬਡਸ, ਠੀਕ ਆ। ਹੁਣ ਇਸ ਤੋਂ ਬਾਅਦ ਆ ਗਈ ਸਾਡੀ ਲਾਈਟ। ਇਸ ਤੋਂ ਬਾਅਦ ਆਪਾਂ ਹੁਣ ਲਾਈਟ ਖੋਲ੍ਹਦੇ, ਇਹ ਨਹੀਂ ਬੰਦ ਹੋਇਆ, ਬਾਅਦ ਚੋਂ ਕਰਾਂਗੇ। ਇਹ ਸੀਗੀ ਸਾਡੀ ਰਿੰਗ ਲਾਈਟ। ਤੇ ਚਲੋ ਜੀ, ਹੁਣ ਆਪਣੀ ਆਪਾਂ ਰਿੰਗ ਲਾਈਟ ਖੋਲ੍ਹਦੇ ਆਂ। ਓਏ, ਡੌਗੀ ਬੋਲਣ ਲੱਗ ਗਏ। ਇਹ ਵੀ ਕਹਿੰਦੇ ਹੋਣੇ ਰਾਤ ਦੇ 12 ਵੱਜ ਗਏ ਤੇ ਇਹਨਾਂ ਨੂੰ ਟਕਾਈਆਂ ਨਹੀਂ ਆਉਣ ਡੀਆਂ। ਇਹ ਸਾਡੀ ਰਿੰਗ ਲਾਈਟ, ਇਹਦੇ ਨਾਲ ਇਹਦੇ ਉਹ ਨਟ ਬੋਲਟ ਵੀ ਮਿਲੇ ਆ। ਇਹ ਆਪਾਂ ਬਾਅਦ ਚੋਂ ਸੈੱਟ ਕਰਾਂਗੇ, ਇਹਦਾ ਹਜੇ ਥੋੜ੍ਹਾ ਜਿਹਾ ਪਤਾ ਨਹੀਂ ਜੁਗਾੜ ਕਿੱਦਾਂ ਲਾਉਣਾ ਵਾ। ਇਹਦਾ ਸਮਾਨ ਪੂਰਾ। ਰਿੰਗ ਲਾਈਟ ਆਪਾਂ ਚਲਾ ਲੈਂਦੇ ਆ ਕਿ ਕਿਵੇਂ ਚੱਲਦੀ ਆ।
ਪਾਵਰ ਬੈਂਕ ਨਾਲ ਚੱਲਦੀ, ਉਂਝ ਨਹੀਂ ਚੱਲਦੀ ਇਹ।
ਹੁਣੇ ਮੈਂ ਦੇਖਿਓ, ਇੱਕਦਮ ਗੋਰੀ ਅੰਗਰੇਜ਼ਣੀ ਬਣ ਜਾਣਾ ਇੱਕਦਮ। ਲੱਗਦੀ ਨਾ ਫਿਰ ਮੈਂ ਅੰਗਰੇਜ਼ਣ, ਮੰਨਦੇ ਆ ਫਿਰ? ਵਾਹ, ਵੀਡੀਓ ਬੰਦ ਕਰਨੀ ਪੈਣੀ ਗਾਇਸ। ਓ ਭਰਾਵਾ, ਮੈਂ ਤੇ ਸੋਹਣੀ ਇੰਨੀ ਲੱਗਣ ਲੱਗ ਗਈ, ਮੈਂ ਤੇ ਵੀਡੀਓ ਵਿੱਚ ਰੋਕ ਕੇ ਮੈਂ ਦੀਦੀ ਹੋਣਾਂ ਨੂੰ ਦੱਸਿਆ ਕਿ ਦੀਦੀ ਵੇਖਿਓ ਮੈਂ ਕਿੱਡੀ ਸੋਹਣੀ। ਬਾਬਾ, ਇਹ ਤਾਂ ਵਾਕਿਆ ਘੈਂਟ ਲੱਗਦਾ ਬੰਦਾ। ਮੈਂ ਐਵੇਂ ਕਾਲੀ ਜਿਹੀ ਲੱਗਦੀ ਰਹੀ ਇੰਨੇ ਚਿਰ ਦੀ। ਆਹ ਤੇ ਚਮਤਕਾਰ ਹੋ ਗਿਆ। ਅਸਲੀ ਚੀਜ਼ ਆ ਆ। ਆਹ ਵਧੀਆ ਸਾਰਿਆਂ ਨਾਲੋਂ। ਸਭ ਤੋਂ ਮਤਲਬ ਜਿਹੜੀ ਮੈਨੂੰ ਚੀਜ਼ ਪਸੰਦ ਆਈ ਉਹ ਇਹ ਆ, ਕਿਉਂਕਿ ਇਹਦੇ ਨਾਲ ਮੈਂ ਇੱਕਦਮ ਐਂ ਲੱਗਣ ਡਈ ਫੋਰਨ ਵਾਲੀ ਕੁੜੀ, ਅੰਗਰੇਜ਼ਣੀ। ਚਲੋ ਹੁਣ ਤੁਹਾਨੂੰ ਹੁਣ ਇਸ ਤੋਂ ਅਗਲਾ ਵਿਖਾਉਂਦੇ ਆ। ਓਏ ਓਏ, ਫੋਨ ਡਿੱਗ ਗਿਆ ਆਪਣਾ। ਇਹ ਸੀਗੀ ਸਾਡਾ ਸਟੈਂਡ। ਹੁਣ ਆਪਾਂ ਰਿੰਗ ਲਾਈਟ ਚੱਲਦੀ ਰਹਿਣ ਦੀ, ਕਿਉਂਕਿ ਇਹਦੇ ਨਾਲ ਆਪਾਂ ਅੰਗਰੇਜ਼ ਲੱਗਣ ਦੇ ਸੀ। ਤੇ ਇਹ ਸੀਗਾ ਸਟੈਂਡ।
ਮਾਸੀ ਕਹਿੰਦੀ, ਆਹ ਤੇ ਮੈਂ ਵੇਖਿਆ ਨਹੀਂ। ਇਹ ਸਟੈਂਡ ਸਾਡਾ। ਤੇ ਹੁਣ ਤੁਸੀਂ ਸਾਰਿਆਂ ਨੇ ਦੇਖ ਲਿਆ ਸਮਾਨ, ਇੱਕ ਵਾਰੀ ਹੁਣ ਤੁਹਾਨੂੰ ਆਪਾਂ ਫਿਰ ਤੋਂ ਦਿਖਾਉਂਦੇ ਆ, ਰੁਕੋ। ਹਾਂਜੀ, ਤੇ ਇਹ ਸੀਗਾ ਸਾਰਾ ਸਾਡਾ ਸਮਾਨ। ਤੇ ਇਹ ਦੀਦੀ ਨੇ, ਭਾਜੀ ਨੇ, ਮਤਲਬ ਜੀਜੂ ਨੂੰ ਆਪਾਂ ਭਾਜੀ ਕਹਿੰਦੇ ਆ, ਆਪਾਂ ਜੀਜੂ ਜੂਜੂ ਕਦੀ ਨਹੀਂ ਕਿਹਾ ਹੈਗਾ, ਆਪਾਂ ਤੇ ਭਾਜੀ ਕਹਿੰਦੇ ਉਹਨਾਂ ਨੂੰ। ਇਹ ਸਮਾਨ ਦਿੱਤਾ ਸੀਗਾ ਦੀਦੀ ਭਾਜੀ ਨੇ ਤੇ ਮਾਸੀ ਜੀ ਹੋਣਾਂ ਨੇ, ਤੇ ਉਹਨਾਂ ਦਾ ਆਪਾਂ ਧੰਨਵਾਦ ਕਰਦੇ ਆ। ਤੇ ਨਾਲੇ ਆਪਾਂ ਕਹਿੰਦੇ ਬਾਬਾ ਇੰਨੀਆਂ ਤਰੱਕੀਆਂ ਕਰਨ ਉਹ ਕਿ ਆਪਾਂ ਨੂੰ ਫੇਰ ਇਦਾਂ ਸਮਾਨ ਲਿਆ ਲਿਆ ਦੇਣ, ਕਿਉਂਕਿ ਜੇ ਉਹ ਤਰੱਕੀਆਂ ਕਰਨਗੇ ਫੇਰ ਹੀ ਆਪਾਂ ਨੂੰ ਕੁਝ। ਤੇ ਮੈਂ ਤੇ ਕਹਿੰਨੀ ਮੇਰੀ ਦੀਦੀ ਵਾਹਵਾ ਤਰੱਕੀਆਂ ਕਰੇ ਤੇ ਇਦਾਂ ਹੀ ਸਾਨੂੰ ਸਮਾਨ ਲਿਆ ਲਿਆ ਦਿੰਦੀ ਰਵੇ, ਕਿਉਂਕਿ ਮੈਨੂੰ ਤੇ ਇੰਨੀ ਨਹੀਂ ਹੈਗੀ ਜਾਚ ਜੂਚ ਜੀ। ਇਹੀ ਮੈਂ ਸਾਰਿਆਂ ਤੋਂ, ਤੁਹਾਨੂੰ ਪਤਾ, ਛੋਟੀ ਆ। ਮੇਰੀ ਦੀਦੀਆਂ ਜਿਹੜੀਆਂ ਵਾ ਨਾ, ਮੈਂ ਸਾਰਿਆਂ ਤੋਂ ਛੋਟੀ ਹੈਗੀ ਆ, ਤਾਂ ਹੀ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੇ ਆ। ਪਿਆਰ ਹੈ ਨਾ ਫਿਰ ਛੋਟੀ ਕਰਕੇ। ਤੇ thank you. ਮਾਸੀ, ਤੁਸੀਂ ਕੁਝ ਬੋਲਣਾ?
Thank you, ਧੰਨਵਾਦ।
ਆਏ ਹਾਏ, ਮੈਂ ਤੁਹਾਡਾ ਧੰਨਵਾਦ ਕਰਨਾ। ਤੁਸੀਂ ਕੁਝ ਬੋਲਣਾ ਦੀਦੀ, ਤੁਸੀਂ ਬੋਲਣਾ? ਮਾੜਾ ਜਿਹਾ, ਮਾੜਾ ਜਿਹਾ। ਅਰੇ ਬੋਲ ਲੈ। ਮੇਰੀ ਮਾਸੀ ਜੀ ਦੀ ਬੇਟੀ, ਇਹਨਾਂ ਨੂੰ ਮੈਂ ਕਿਹਾ ਮਾੜਾ ਜਿਹਾ ਬੋਲੋ, ਕਹਿੰਦੇ ਬਟ ਅਸੀਂ ਕੈਮਰੇ ਸਾਹਮਣੇ ਨਹੀਂ ਆਉਣਾ। ਮਾੜਾ ਜਿਹਾ ਬੋਲੋ ਤੁਸੀਂ। ਆਹ ਵੇਖੀਂ, ਮਾਸੀ ਉਹਨਾਂ ਨੂੰ ਸਲਾਹਾਂ ਦੇਣ ਡਈ। ਮਾਸੀ, ਤੁਸੀਂ ਬੋਲੋਗੇ ਮਾੜਾ ਜਿਹਾ?
ਧੰਨਵਾਦ, ਸ਼ੁਕਰੀਆ।
ਬਸ।
ਉਹਨਾਂ ਨੇ ਤਾਂ ਕੁਝ ਕਹਿਣਾ ਨਹੀਂ। ਮੇਰੇ ਵੱਲੋਂ ਜੀਜੂ ਦਾ thank you, ਦੀਦੀ ਦਾ ਵੀ thank you, ਮਾਸੀ ਦਾ ਵੀ।
ਇਹਨਾਂ ਨੇ ਗਿਫਟ ਕੀਤਾ, ਬਟ ਉਹ ਕਹਿੰਦੇ ਕਿ ਆਪਾਂ ਕੈਮਰੇ ਸਾਹਮਣੇ ਨਹੀਂ ਆਉਣਾ। ਤੇ ਗਾਇਸ, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਕਿ ਤੁਹਾਨੂੰ ਇਹ ਸਮਾਨ ਕਿਵੇਂ ਦਾ ਲੱਗਾ। ਤੇ ਜੇ ਤੁਸੀਂ ਵੀ ਇਹਦੇ ਬਾਰੇ ਕੋਈ ਪੁੱਛਣਾ ਪੱਛਣਾ ਹੋਊਗਾ ਤੇ ਦੱਸ ਦਾਂਗੇ, ਕੋਈ ਨਹੀਂ ਆਪਾਂ ਤੁਹਾਨੂੰ। ਬਾਕੀ ਬਾਏ ਬਾਏ, ਟਾਟਾ, ਫੇਰ ਮਿਲਾਂਗੇ।